ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਰਹਿੰਦੇ ਆ, ਜੋ ਹਰ ਵੇਲੇ ਚਿੰਤਾ ਦੇ ਵਿੱਚ ਰਹਿੰਦੇ ਆ ਅਤੇ ਉਹਨਾਂ ਦੀ ਚਿੰਤਾ ਦਾ ਕਾਰਨ ਆ ਉਹਨਾਂ ਦੀ ਜ਼ਿੰਦਗੀ ਦੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ, ਮੁਸ਼ਕਲਾਂ, ਪਰੇਸ਼ਾਨੀਆਂ। ਕੋਈ ਮਨੁੱਖ ਆਪਣੇ ਤਨ ਕਰਕੇ ਦੁਖੀ ਆ, ਕੋਈ ਮਨ ਕਰਕੇ ਦੁਖੀ ਤੇ ਕੋਈ ਧਨ ਕਰਕੇ ਦੁਖੀ। ਭਾਵ ਕਿ ਕਈ ਭੈਣ ਭਰਾ ਕਹਿੰਦੇ ਵੀ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗੇ ਆ। ਕਈਆਂ ਦੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਕੋਈ ਸਮੱਸਿਆ ਹੋ ਸਕਦੀ ਆ, ਕਈਆਂ ਦੇ ਕਾਰੋਬਾਰ ਦੇ ਵਿੱਚ। ਕਈ ਭੈਣ ਭਰਾ ਧਨ ਦੀ ਕਮੀ ਤੋਂ ਦੁਖੀ ਆ ਕਿ ਸਾਡੇ ਘਰ ਪੈਸੇ ਦੀ ਕਮੀ ਆ, ਅਤੇ ਕਈਆਂ ਦੀ ਪਰੇਸ਼ਾਨੀ ਉਹਨਾਂ ਦਾ ਪੈਸਾ ਬਣ ਚੁੱਕਿਆ ਏ। ਮਤਲਬ ਮਹਾਰਾਜ ਨੇ ਇੰਨਾ ਕੁ ਪੈਸਾ ਦਿੱਤਾ, ਇੰਨਾ ਕੁ ਧਨ ਦੌਲਤ ਦਿੱਤੀ ਆ ਕਿ ਉਹਨਾਂ ਦਾ ਧਨ ਹੀ ਉਹਨਾਂ ਦੀ ਚਿੰਤਾ ਪਰੇਸ਼ਾਨੀ ਦਾ ਕਾਰਨ ਬਣ ਗਿਆ। ਉਹਨਾਂ ਦੇ ਧਨ ਨੇ ਉਹਨਾਂ ਦੇ ਕਈ ਦੁਸ਼ਮਣ ਬਣਾ ਦਿੱਤੇ। ਸੋ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਪੋ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੇ। ਹਰ ਬੰਦਾ ਆਪੋ ਆਪਣੀ ਮੁਸ਼ਕਲ ਪਰੇਸ਼ਾਨੀ ਕਰਕੇ ਚਿੰਤਾਗ੍ਰਸਤ ਆ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸਾ ਮੰਤਰ ਸਾਂਝਾ ਕਰਨ ਜਾ ਰਹੇ ਹਾਂ ਜਿਹੜਾ ਮੰਤਰ ਜਪਣ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ, ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆਉਣੇ ਸ਼ੁਰੂ ਹੋ ਜਾਂਦੇ ਆ। ਤਾਂ ਫਿਰ ਇਹ ਮੰਤਰ ਕਿਹੜਾ ਏ, ਕਿਹੜੇ ਵੇਲੇ ਆਪਾਂ ਜਪਣਾ ਏ, ਭਾਵ ਕਿ ਕਿਹੜੇ ਵੇਲੇ ਜਪ ਕੇ ਇਹ ਮੰਤਰ ਦਾ ਜ਼ਿਆਦਾ ਫਲ ਮਿਲਦਾ ਏ, ਕਿੰਨਾ ਟਾਈਮ ਇਹ ਮੰਤਰ ਜਪਣਾ ਹੈ ਅਤੇ ਕਿਹੜੀ ਵਿਧੀ ਦੇ ਨਾਲ ਇਹ ਮੰਤਰ ਜਪਣਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਤੁਹਾਡੇ ਕੰਮ ਆਉਣ ਵਾਲੀ ਆ।
ਤਾਂ ਫਿਰ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਇਹ ਸ਼ਬਦ, ਇਹ ਮੰਤਰ ਜਾਪ ਕਰਨ ਦੀ ਵਿਧੀ ਅਤੇ ਸਮੇਂ ਬਾਰੇ ਗੱਲ ਕਰਾਂਗੇ, ਫਿਰ ਉਸ ਤੋਂ ਬਾਅਦ ਇਹ ਸ਼ਬਦ ਜਾਂ ਮੰਤਰ ਬਾਰੇ ਗੱਲ ਕਰਾਂਗੇ। ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਭਾਵੇਂ ਕਿ ਇਹ ਸ਼ਬਦ ਜਾਪ, ਇਹ ਮੰਤਰ ਜਾਪ ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਕਰ ਸਕਦੇ ਹਾਂ, ਕਿਸੇ ਪ੍ਰਕਾਰ ਦੀ ਕੋਈ ਮਨਾਹੀ ਨਹੀਂ ਆ, ਪਰ ਫੇਰ ਵੀ ਅੰਮ੍ਰਿਤ ਵੇਲੇ ਦਾ ਵੇਲਾ ਉੱਤਮ ਵੇਲਾ ਹੈ ਇਹ ਸ਼ਬਦ ਜਾਪ ਕਰਨ ਦੇ ਲਈ, ਕਿਉਂਕਿ ਅੰਮ੍ਰਿਤ ਵੇਲੇ ਦਾ ਜੋ ਸਮਾਂ ਹੈ ਨਾ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਤਾਕਤ, ਇੱਕ ਪਾਵਰ ਆ।
ਇਸ ਵੇਲੇ ਦੇ ਵਿੱਚ ਕਹਿੰਦੇ ਰੱਬ ਸਾਡੇ ਬਹੁਤ ਨੇੜੇ ਹੁੰਦਾ ਏ। ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਦੇ ਵਿੱਚ ਰੱਬ ਦੇ ਘਰ ਦੇ ਦਰਵਾਜ਼ੇ ਖੁੱਲ੍ਹਦੇ ਆ, ਸਾਡੀ ਆਵਾਜ਼, ਸਾਡੀ ਅਰਦਾਸ ਉਹ ਪਰਮ ਪਿਤਾ ਪਰਮਾਤਮਾ ਤੱਕ, ਰੱਬ ਤੱਕ ਬਹੁਤ ਛੇਤੀ ਪਹੁੰਚਦੀ ਆ। ਦੂਜੀ ਗੱਲ ਇਹ ਕਿ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਸ਼ਾਂਤ ਪਵਿੱਤਰ ਵੇਲਾ ਹੈ, ਕਿਉਂਕਿ ਇਸ ਵੇਲੇ ਦੇ ਵਿੱਚ ਬਹੁਤੀ ਦੁਨੀਆ ਸੁੱਤੀ ਪਈ ਹੁੰਦੀ ਆ। ਕੋਈ ਖਾਸ, ਕੋਈ ਵਿਰਲੇ ਮਨੁੱਖ ਹੀ ਇਸ ਵੇਲੇ ਦੇ ਵਿੱਚ ਉੱਠਦੇ ਆ, ਜਾਂ ਤਾਂ ਉਹ ਉੱਠਦੇ ਆ ਜਿਨ੍ਹਾਂ ਨੂੰ ਕੋਈ ਬਹੁਤ ਜ਼ਰੂਰੀ ਕੰਮ ਹੋਵੇ, ਤੇ ਜਾਂ ਉਹ ਉੱਠਦੇ ਆ ਜਿਨ੍ਹਾਂ ਨੂੰ ਉਹ ਪਰਮ ਪਿਤਾ ਪਰਮਾਤਮਾ ਜੀ ਆਪ ਉਠਾਉਂਦੇ ਆ, ਜਿਹੜੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਆ। ਭਾਵ ਕਿ ਇਸ ਵੇਲੇ ਦੇ ਵਿੱਚ ਭਜਨ ਬੰਦਗੀ ਕਰਨ ਵਾਲੀਆਂ ਰੂਹਾਂ, ਰੱਬ ਦਾ ਨਾਮ ਜਪਣ ਵਾਲੀਆਂ ਰੂਹਾਂ ਉੱਠਦੀਆਂ ਨੇ, ਰੱਬ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਉੱਠਦੀਆਂ ਨੇ ਅਤੇ ਉੱਠ ਕੇ ਨਾਮ ਜਪਦੀਆਂ ਨੇ। ਇਸ ਕਰਕੇ ਇਸ ਵੇਲੇ ਦਾ ਜੋ ਵਾਤਾਵਰਨ ਆ ਬਹੁਤ ਪਵਿੱਤਰ ਰੂਹਾਨੀਅਤ ਦੇ ਨਾਲ ਭਰਿਆ ਹੁੰਦਾ ਏ। ਤਾਂ ਇਸ ਵੇਲੇ ਦੇ ਵਿੱਚ ਜੋ ਵੀ ਮਨੁੱਖ ਉੱਠਦਾ ਏ ਨਾ, ਉਹਦਾ ਮਨ ਬਹੁਤ ਛੇਤੀ ਹੀ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਜੁੜ ਸਕਦਾ ਹੈ। ਸੋ ਇਸ ਕਰਕੇ ਇਸ ਵੇਲੇ ਦੇ ਵਿੱਚ ਉੱਠ ਕੇ ਇਹ ਮੰਤਰ, ਇਹ ਸ਼ਬਦ ਜਾਪ ਕਰਨਾ ਹੈ। ਜਿੱਥੇ ਬੈਠ ਕੇ ਤੁਸੀਂ ਇਹ ਸ਼ਬਦ ਜਾਪ ਕਰਨਾ ਹੈ, ਕੋਸ਼ਿਸ਼ ਕਰੋ ਕਿ ਉਹ ਜਗ੍ਹਾ ਆਰਾਮਦਾਇਕ ਹੋਵੇ, ਸਾਫ਼ ਸੁਥਰੀ ਹੋਵੇ। ਇਕਾਂਤ ਜਗ੍ਹਾ ਦੇ ਵਿੱਚ ਬੈਠ ਕੇ ਇਹ ਮੰਤਰ ਜਪ ਕਰੋ ਅਤੇ ਸਮਾਂ ਘੱਟੋ ਘੱਟ 1 ਤੋਂ ਸਵਾ ਘੰਟਾ, ਵੱਧ ਜਿੰਨਾ ਮਰਜ਼ੀ ਜਪ ਲਓ, ਉਹ ਤੁਹਾਡੀ ਮਰਜ਼ੀ, ਉਹ ਤੁਹਾਡੇ ਉੱਤੇ ਮਾਲਕ ਦੀ ਕਿਰਪਾ, ਪਰ ਘੱਟੋ ਘੱਟ 1 ਤੋਂ ਸਵਾ ਘੰਟਾ ਇਹ ਨਾਮ ਜ਼ਰੂਰ ਜਪੋ, ਇਹ ਮੰਤਰ ਜ਼ਰੂਰ ਜਪੋ। ਹੋ ਸਕਦਾ ਸ਼ੁਰੂਆਤੀ ਦਿਨਾਂ ਦੇ ਵਿੱਚ ਤੁਹਾਡਾ ਮਨ ਗੁਰੂ ਚਰਨਾਂ ਦੇ ਨਾਲ ਨਾ ਜੁੜੇ, ਮਨ ਇੱਧਰ ਉੱਧਰ ਭਟਕੇ, ਪਰ ਤੁਸੀਂ ਇਹ ਅਭਿਆਸ ਕਰਨ ਤੋਂ ਰੁਕਣਾ ਨਹੀਂ ਆ। ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਇਹ ਮੰਤਰ, ਇਹ ਸ਼ਬਦ ਜਾਪ ਕਰਨਾ ਹੈ। ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਛੇਤੀ ਕਿਰਪਾ ਕਰਦੇ ਆ। ਰਾਤ ਨੂੰ 12 ਤੋਂ ਲੈ ਕੇ ਸਵੇਰੇ 4 ਵਜੇ ਤੱਕ ਦਾ ਸਮਾਂ, ਇਹਦੇ ਵਿੱਚ ਜੋ ਸਮਾਂ ਤੁਹਾਨੂੰ ਸਹੀ ਲੱਗਦਾ ਏ। ਕਈ ਭੈਣ ਭਰਾ ਕਹਿ ਦਿੰਦੇ ਨਾ, ਰਾਤ ਨੂੰ ਸਾਡੀ ਅਚਾਨਕ ਅੱਖ ਖੁੱਲ ਜਾਂਦੀ ਆ, ਸਾਨੂੰ ਅਚਾਨਕ ਜਾਗ ਆ ਜਾਂਦੀ ਆ। ਕਈ ਭੈਣ ਭਰਾ ਕੋਈ ਕਿਰਿਆ ਸੋਧਣ ਦੇ ਲਈ ਉੱਠਦੇ ਆ, ਕਈ ਭੈਣ ਭਰਾ ਕਹਿੰਦੇ ਸਾਨੂੰ ਪਿਆਸ ਲੱਗਦੀ ਆ ਇਸ ਵੇਲੇ ਦੇ ਵਿੱਚ, ਜਾਂ ਕੋਈ ਡਰ ਕੇ, ਕੋਈ ਤਬਕ ਕੇ ਉੱਠ ਜਾਂਦਾ ਹੈ। ਮਤਲਬ ਮਹਾਰਾਜ ਸੱਚੇ ਪਾਤਸ਼ਾਹ ਜੀ ਮੌਕਾ ਹਰ ਇੱਕ ਬੰਦੇ ਨੂੰ ਦਿੰਦੇ ਆ ਕਿ ਬੰਦਿਆ ਉੱਠ, ਨਾਮ ਜਪ, ਭਗਤੀ ਕਰ, ਮੈਂ ਤੇਰੀ ਝੋਲੀ ਖੁਸ਼ੀਆਂ ਦੇ ਨਾਲ ਭਰਾਂ। ਆਪਦੀ ਗੋਦ ਦਾ ਨਿੱਘ ਹਰ ਇੱਕ ਨੂੰ ਦੇਣਾ ਚਾਹੁੰਦੇ ਆ, ਪਰ ਵਿਰਲੇ ਮਨੁੱਖ ਹੁੰਦੇ ਆ ਜੋ ਗੁਰੂ ਦੀ ਗੋਦ ਨੂੰ ਚੁਣਦੇ ਆ, ਗੁਰੂ ਦੀ ਗੋਦ ਦਾ ਨਿੱਘ ਮਾਣਦੇ ਆ। ਪਰ ਬਹੁਤੇ ਉਹਨਾਂ ਨੂੰ ਤਾਂ ਇਹ ਰਜਾਈ ਦਾ, ਇਹ ਬਿਸਤਰੇ ਦਾ ਨਿੱਘ ਚੰਗਾ ਲੱਗਦਾ ਏ, ਉਹ ਟਾਈਮ ਦੇਖ ਕੇ ਫਿਰ ਸੌਂ ਜਾਂਦੇ ਆ।
ਪਰ ਸੰਗਤ ਜੀ, ਪਹਿਲਾਂ ਸੌਂ ਲਿਆ ਸੌਂ ਲਿਆ, ਅੱਜ ਤੋਂ ਬਾਅਦ ਇਹ ਵੇਲਾ ਜ਼ਰੂਰ ਸੰਭਾਲੋ। ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਦੇ ਵਿੱਚ ਤਾਂ ਆਪਾਂ ਉੱਠ ਕੇ ਇੱਕ ਵਾਰ ਵੀ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਲਈਏ, ਉਹਦੇ ਬਦਲੇ ਵੀ ਮਹਾਰਾਜ ਸੱਚੇ ਪਾਤਸ਼ਾਹ ਪਤਾ ਨਹੀਂ ਸਾਡੇ ਕਿੰਨੇ ਕਸ਼ਟ, ਦੁੱਖ, ਰੋਗ ਕੱਟ ਦਿੰਦੇ ਆ, ਕਿੰਨੇ ਸੁੱਖ ਸਾਡੀ ਝੋਲੀ ਦੇ ਵਿੱਚ ਪਾ ਦਿੰਦੇ ਆ। ਤੇ ਫਿਰ ਆਪ ਸੋਚੋ ਕਿ ਜਿਹੜਾ ਬੰਦਾ 1 ਤੋਂ ਸਵਾ ਘੰਟਾ ਜਾਂ 2.5 ਘੰਟੇ ਬੈਠ ਕੇ ਨਾਮ ਜਪਦਾ ਹੋਵੇਗਾ, ਉਹਦੇ ਉੱਤੇ ਮਾਲਕ ਕਿੰਨੀ ਕਿਰਪਾ ਕਰਦੇ ਨੇ। ਹੌਲੀ ਹੌਲੀ ਮਾਲਕ ਨੇ ਆਪੇ ਕਿਰਪਾ ਕਰ ਦੇਣੀ ਆ। ਜਪੋ ਜ਼ਰੂਰ, ਕਿਉਂਕਿ ਇਸ ਵੇਲੇ ਦਾ ਜਪਿਆ ਹੋਇਆ ਪੂਰੇ ਦਿਨ ਦੇ ਨਾਲ ਨਹੀਂ ਰਲਦਾ। ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਤੁਹਾਡੇ ਸਰੀਰ ਨੂੰ ਹੋਰ ਆਰਾਮ ਦੀ ਲੋੜ ਆ, ਤਾਂ ਤੁਸੀਂ 1 ਤੋਂ ਸਵਾ ਘੰਟਾ ਨਾਮ ਜਪ ਕੇ ਫਿਰ ਦੁਬਾਰਾ ਸੌਂ ਜਾਣਾ। ਫਿਰ 5 ਵਜੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲਓ, ਕਿਉਂਕਿ ਗੁਰਬਾਣੀ ਦਾ ਪਾਠ ਕਰਨਾ ਵੀ ਬਹੁਤ ਜ਼ਰੂਰੀ ਆ। ਜੇਕਰ ਮਾਲਕ ਦੀ ਖੁਸ਼ੀ ਪ੍ਰਾਪਤ ਕਰਨੀ ਹੈ ਤਾਂ ਗੁਰੂ ਦਾ ਗਿਆਨ ਅਤੇ ਧਿਆਨ ਦੋਵੇਂ ਹੀ ਸਾਡੇ ਕੋਲ ਹੋਣੇ ਬਹੁਤ ਜ਼ਰੂਰੀ ਆ। ਧਿਆਨ ਲਾਉਣ ਦਾ ਸਮਾਂ ਹੈ 4 ਤੋਂ ਪਹਿਲਾਂ ਦਾ, ਅਤੇ ਗਿਆਨ ਹਾਸਲ ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਕਰ ਸਕਦੇ ਆ। ਕਈ ਭੈਣ ਭਰਾ ਕਹਿੰਦੇ ਨਾ, ਸਾਨੂੰ ਕੁਝ ਵੀ ਸਮਝ ਨਹੀਂ ਆਉਂਦੀ ਕਿ ਅਸੀਂ ਕਿਹੜਾ ਨਾਮ ਜਪੀਏ, ਕਿੰਨਾ ਚਿਰ ਬੈਠ ਕੇ ਜਪੀਏ, ਕਿਹੜੇ ਵੇਲੇ ਜਪੀਏ। ਤਾਂ ਸੰਗਤ ਜੀ, ਉਲਝਣਾਂ ਦੇ ਵਿੱਚ ਪੈਣ ਦੀ ਤਾਂ ਲੋੜ ਹੀ ਨਹੀਂ ਆ, ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ ਆ। ਜਿਹੜੀ ਗੱਲ ਸਮਝ ਦੇ ਵਿੱਚ ਨਹੀਂ ਆਉਂਦੀ, ਉਹ ਗੁਰੂ ਸਾਹਿਬ ਜੀ ਤੋਂ ਪੁੱਛੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰ ਨਾਜ਼ਰ, ਗੁਰੂ ਨਾਨਕ ਪਾਤਸ਼ਾਹ, ਦਸਾਂ ਹੀ ਗੁਰੂ ਸਾਹਿਬਾਨਾਂ ਦੀ ਜੋਤ ਹਾਜ਼ਰ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ। ਸਾਡੇ ਗੁਰੂਆਂ ਨੇ ਸਾਡੇ ਲਈ ਹਰ ਸਵਾਲ ਦਾ ਜਵਾਬ, ਸਾਡੀ ਹਰ ਮੁਸ਼ਕਲ ਦਾ ਹੱਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਿੱਤਾ। ਇਸ ਕਰਕੇ ਜੇਕਰ ਗੁਰੂ ਦੇ ਸਿੱਖ ਹੋ ਤਾਂ ਭਰੋਸੇ ਦੇ ਨਾਲ ਗੁਰੂ ਦੇ ਲੜ ਲੱਗੋ, ਗੁਰੂ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾਣਾ। ਸਿੱਖ ਦੀ ਹਰ ਮੁਸ਼ਕਲ, ਹਰ ਪਰੇਸ਼ਾਨੀ ਦਾ ਹੱਲ ਗੁਰੂ ਦੇ ਦਵਾਰ ਤੋਂ ਹੀ ਮਿਲਣਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਹੀ ਮਿਲਣਾ ਹੈ। ਜਿਹੜੀ ਵੀ ਗੱਲ ਦੀ ਸਮਝ ਨਹੀਂ ਆਉਂਦੀ, ਗੁਰੂ ਸਾਹਿਬ ਜੀ ਤੋਂ ਪੁੱਛੋ। ਗੁਰੂ ਸਾਹਿਬ ਜੀ ਨੇ ਤਾਂ ਸਾਨੂੰ ਗੁਰਬਾਣੀ ਦੇ ਰਾਹੀਂ ਵਾਰ-ਵਾਰ ਇਹ ਗੱਲ ਸਮਝਾਈ ਆ ਕਿ ਬੰਦਿਆ ਨਾਮ ਜਪ, ਨਾਮ ਜਪ, ਨਾਮ ਜਪੇਂਗਾ ਤੇਰੀ ਜ਼ਿੰਦਗੀ ਦੇ ਦੁੱਖ ਦੂਰ ਹੋਣਗੇ, ਤੇਰੀ ਜ਼ਿੰਦਗੀ ਵਿੱਚ ਸੁੱਖ ਆਉਣਗੇ। ਤੇ ਨਾਮ ਕਿਹੜਾ ਜਪਣਾ ਹੈ? ਉਹ ਪਰਮ ਪਿਤਾ ਪਰਮਾਤਮਾ ਜੀ ਦਾ। ਸਿੱਖ ਧਰਮ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, ਭਾਵ ਕਿ ਵਾਹਿਗੁਰੂ ਸ਼ਬਦ। ਇਹ 4 ਅੱਖਰਾਂ ਦਾ ਸ਼ਬਦ ਆ, ਪਰ ਇਹਦੀ ਤਾਕਤ ਤੁਹਾਨੂੰ ਜਾਪ ਕਰਕੇ ਪਤਾ ਲੱਗੇਗੀ। ਇਸ ਸ਼ਬਦ ਦੀ, ਇਸ ਮੰਤਰ ਦੀ ਤਾਕਤ ਅਸੀਂ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕਰ ਸਕਦੇ, ਇਹ ਜਪ ਕੇ ਮਹਿਸੂਸ ਕਰੋਗੇ। ਸੰਗਤ ਜੀ, ਜਿਸ ਦਿਨ ਤੋਂ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਅਭਿਆਸ ਕਰਨਾ ਸ਼ੁਰੂ ਕਰ ਦਿੱਤਾ, ਮਹਾਂਪੁਰਖ ਜੀ ਕਹਿੰਦੇ ਸਮਝੋ ਉਸੇ ਦਿਨ ਤੋਂ ਤੁਹਾਡੇ ਭਾਗ, ਤੁਹਾਡੀ ਕਿਸਮਤ ਬਦਲ ਜਾਵੇਗੀ। ਗੁਰੂ ਦਾ ਗਿਆਨ ਅਤੇ ਧਿਆਨ ਦੋਵੇਂ ਜ਼ਰੂਰੀ ਆ। ਜਿੰਨਾ ਮਰਜ਼ੀ ਗਿਆਨ ਪ੍ਰਾਪਤ ਹੋ ਜਾਵੇ, ਧਿਆਨ ਕਰਨਾ ਤਾਂ ਵੀ ਨਹੀਂ ਛੱਡਣਾ, ਸਿਮਰਨ ਕਰਨਾ ਤਾਂ ਵੀ ਨਹੀਂ ਛੱਡਣਾ। ਸਿਮਰਨ ਤਾਂ ਕਰਨਾ ਹੀ ਕਰਨਾ ਹੈ ਅਤੇ ਸਿਮਰਨ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਸਭ ਤੋਂ ਪਹਿਲਾਂ ਜਪਣਾ ਹੈ। ਪਹਿਲਾਂ ਗੁਰਮੰਤਰ, ਫਿਰ ਮੂਲ ਮੰਤਰ, ਫਿਰ ਗੁਰਬਾਣੀ ਦਾ ਪਾਠ। ਗੁਰਬਾਣੀ ਦਾ ਪਾਠ ਹਮੇਸ਼ਾ ਇਸ਼ਨਾਨ ਕਰਕੇ ਕਰੋ, ਪਰ ਸਿਮਰਨ ਬਿਨਾਂ ਇਸ਼ਨਾਨ ਤੋਂ ਵੀ ਤੁਸੀਂ ਕਰ ਸਕਦੇ ਹੋ। ਉੱਠਦਿਆਂ ਸਾਰ ਹੀ ਆਪਣੇ ਮਨ ਨੂੰ ਗੁਰੂ ਚਰਨਾਂ ਨਾਲ ਜੋੜ ਦਿਆ ਕਰੋ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰੋ। ਜਿਨ੍ਹਾਂ ਨੂੰ ਆਪਣੇ ਆਪ ਜਾਗ ਆਉਂਦੀ ਆ, ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਆਪ ਜਾਗ ਆਉਂਦੀ, ਉਹ ਤਾਂ ਬਹੁਤ ਕਰਮਾਂ ਭਾਗਾਂ ਵਾਲੇ ਆ। ਸਮਝੋ ਉਹਨਾਂ ਤੇ ਮਾਲਕ ਦੀ ਬਹੁਤ ਕਿਰਪਾ ਏ ਕਿ ਮਾਲਕ ਉਹਨਾਂ ਨੂੰ ਹਰ ਰੋਜ਼ ਆਪ ਉਠਾਉਂਦੇ ਆ। ਪਰ ਜਿਨ੍ਹਾਂ ਤੋਂ ਅਜੇ ਨਹੀਂ ਉੱਠਿਆ ਜਾਂਦਾ, ਉਹ ਮਾਲਕ ਤੋਂ ਇਹ ਕਿਰਪਾ ਮੰਗੋ। ਦਿਨ ਦੇ ਵਿੱਚ ਭਜਨ ਬੰਦਗੀ ਕਰੋ, ਦਿਨ ਦੇ ਵਿੱਚ ਪਾਠ ਕਰੋ, ਦਿਨ ਵਿੱਚ ਅਰਦਾਸ ਬੇਨਤੀ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਬਖਸ਼ੋ। ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਤਾਂ ਫਿਰ ਅੰਮ੍ਰਿਤ ਵੇਲਾ ਸੰਭਾਲਣਾ ਪੈਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਪੈਣਾ ਹੈ। ਤੇ ਨਾਮ ਕਿਹੜਾ ਜਪਣਾ ਹੈ? ਗੁਰਮੰਤਰ, ਵਾਹਿਗੁਰੂ ਸ਼ਬਦ। ਆਪਾਂ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਹਾਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪਹਿਲੀ ਅਸ਼ਟਪਦੀ ਦੇ ਵਿੱਚ ਸਿਮਰਨ ਬਾਰੇ ਹੀ ਦੱਸਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਫ਼ ਤੇ ਸਪਸ਼ਟ ਸਮਝਾ ਦਿੱਤਾ ਕਿ ਮਾਲਕ ਦਾ ਸਿਮਰਨ ਕਰਕੇ, ਨਾਮ ਜਪ ਕੇ ਤੇਰੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਆਉਣੇ ਸ਼ੁਰੂ ਹੋ ਜਾਣਗੇ। ਗੁਰੂ ਸਾਹਿਬ ਜੀ ਪਹਿਲੀ ਅਸ਼ਟਪਦੀ ਦੀ ਪਹਿਲੀ ਲਾਈਨ ਦੇ ਵਿੱਚ ਹੀ ਕਹਿ ਰਹੇ ਆ, ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੇ ਮਟਾਓ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਸਿਮਰਨ ਕੀਤਿਆਂ ਜ਼ਿੰਦਗੀ ਦੇ ਸਾਰੇ ਦੁੱਖ, ਰੋਗ, ਕਸ਼ਟ ਮਿਟ ਜਾਂਦੇ ਆ। ਭਰੋਸੇ ਵਾਲਿਆਂ ਨੇ ਨਾਮ ਜਪ ਜਪ ਕੇ ਆਪਣੀ ਜ਼ਿੰਦਗੀ ਦੇ ਸਾਰੇ ਦੁੱਖਾਂ ਨੂੰ ਸੁੱਖਾਂ ਦੇ ਵਿੱਚ ਬਦਲ ਲਿਆ। ਇਹ ਤਨ ਨੂੰ ਲੱਗੇ ਹੋਏ ਵੱਡੇ ਵੱਡੇ ਦੁੱਖ ਰੋਗ ਵੀ ਖਤਮ ਹੋ ਜਾਂਦੇ ਆ। ਪਰ ਗੱਲ ਮੁੱਕਦੀ ਆ ਸਾਰੀ ਭਰੋਸੇ ਤੇ ਸ਼ਰਧਾ ਤੇ। ਜਿਨ੍ਹਾਂ ਨੂੰ ਆਪਣੇ ਗੁਰੂ ਤੇ ਭਰੋਸਾ ਬਣ ਗਿਆ, ਜਿਨ੍ਹਾਂ ਦੀ ਸ਼ਰਧਾ ਪੂਰੀ ਹੈ, ਸਤਿਕਾਰ ਪੂਰਾ ਹੈ ਆਪਣੇ ਗੁਰੂ ਦੇ ਪ੍ਰਤੀ, ਉਹ ਆਪਣੇ ਗੁਰੂ ਸਾਹਿਬ ਜੀ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਵੀ ਪ੍ਰਾਪਤ ਕਰ ਲੈਂਦੇ ਆ ਅਤੇ ਗੁਰੂ ਸਾਹਿਬ ਜੀ ਆਪਣੀ ਖੁਸ਼ੀ ਦੇ ਨਾਲ ਵੀ ਉਹਨਾਂ ਦੀ ਝੋਲੀ ਭਰ ਦਿੰਦੇ ਆ। ਪਰ ਜਿਨ੍ਹਾਂ ਦੇ ਮਨ ਦੇ ਵਿੱਚ ਕਿੰਤੂ ਪਰੰਤੂ ਸ਼ੰਕੇ ਚੱਲਦੇ ਆ, ਉਹ ਕਈ ਵਾਰ ਜਪ ਕੇ ਵੀ ਖਾਲੀ ਰਹਿ ਜਾਂਦੇ ਆ। ਉਹ 2.5-2.5 ਘੰਟੇ ਨਾਮ ਜਪਦੇ ਆ, ਗੁਰਬਾਣੀ ਦਾ ਪਾਠ ਕਰਦੇ ਆ, ਫੇਰ ਵੀ ਖਾਲੀ ਦੇ ਖਾਲੀ, ਕਿਉਂਕਿ ਮਨ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਭਰੋਸਾ ਹੀ ਨਹੀਂ ਬਣਿਆ। ਪਰ ਜਿਨ੍ਹਾਂ ਦਾ ਭਰੋਸਾ ਬਣ ਗਿਆ, ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਨੂੰ ਤਾਂ ਮਹਾਰਾਜ ਸੱਚੇ ਪਾਤਸ਼ਾਹ ਹਰ ਚੀਜ਼ ਵਿੱਚ ਦਿਸਦੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਉਹਨਾਂ ਦੇ ਹਰ ਕੰਮ ਦੇ ਵਿੱਚ ਵਰਤਦੇ ਵੀ ਆ। ਇੱਕ ਵਾਰ ਇੱਕ ਬਹੁਤ ਦੁਖੀ ਮਨੁੱਖ ਕਮਾਈ ਵਾਲੇ ਸੰਤ ਮਹਾਂਪੁਰਖਾਂ ਕੋਲ ਗਿਆ ਕਿ ਬਾਬਾ ਜੀ, ਮੈਂ ਸਾਰਾ ਦਿਨ ਖੱਪਦਾ ਰਹਿੰਦਾ ਹਾਂ, ਸਾਰਾ ਦਿਨ ਮਿਹਨਤ ਕਰਦਾ ਹਾਂ, ਪਰ ਮੈਨੂੰ ਮੇਰੀ ਕੀਤੀ ਹੋਈ ਮਿਹਨਤ ਦਾ ਪੂਰਾ ਫਲ ਹੀ ਨਹੀਂ ਮਿਲਦਾ। ਬਾਬਾ ਜੀ ਕਹਿੰਦੇ, ਤੈਨੂੰ ਇੱਕ ਐਸਾ ਕੰਮ ਦੱਸਦੇ ਆ ਜਿਹੜਾ ਕੰਮ ਕਰਕੇ ਤੇਰੇ ਕੰਮ ਕਰਨੇ ਆਸਾਨ ਹੋ ਜਾਣਗੇ, ਜਾਂ ਇੰਜ ਕਹਿ ਲਈਏ ਵੀ ਜੇਕਰ ਤੂੰ ਇਹ ਇੱਕ ਕੰਮ ਇਮਾਨਦਾਰੀ ਦੇ ਨਾਲ ਕਰ ਲਿਆ ਤਾਂ ਤੇਰੇ ਬਾਕੀ ਦੇ 100 ਕੰਮ ਆਪਣੇ ਆਪ ਹੀ ਹੋਣਗੇ। ਤਾਂ ਉਹ ਮਨੁੱਖ ਨੇ ਕਿਹਾ, ਬਾਬਾ ਜੀ ਛੇਤੀ ਦੱਸੋ। ਤਾਂ ਬਾਬਾ ਜੀ ਨੇ ਕਿਹਾ, ਨਾਮ ਸਿਮਰਨ ਕਰੋ, ਗੁਰਮੰਤਰ ਜਪੋ। ਇਹ ਜੋ ਸਵੇਰ ਦੇ 3 ਘੰਟੇ ਆ, 3 ਤੋਂ ਲੈ ਕੇ 6 ਵਜੇ ਤੱਕ ਦਾ ਸਮਾਂ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਭਜਨ ਬੰਦਗੀ ਕਰਨ ਦੇ ਲਈ ਦਿੱਤਾ ਹੈ। ਇਸ ਵੇਲੇ ਦੇ ਵਿੱਚ ਉੱਠ ਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਜਪੋ ਤੇ ਬਾਕੀ ਦੇ 21 ਘੰਟੇ ਜੋ ਕਰਨਾ ਹੈ ਉਹ ਕਰੋ। ਆਪਣੇ ਪਰਿਵਾਰ ਨੂੰ ਸਮਾਂ ਦਿਓ, ਕਾਰੋਬਾਰ ਨੂੰ ਸਮਾਂ ਦਿਓ, ਰਿਸ਼ਤੇਦਾਰੀਆਂ ਭੁਗਤਾਓ। ਤੇ ਜਿਹੜੇ ਮਨੁੱਖ ਪੂਰੀ ਇਮਾਨਦਾਰੀ ਦੇ ਨਾਲ ਗੁਰੂ ਦੀ ਭੇਟਾ ਗੁਰੂ ਚਰਨਾਂ ਵਿੱਚ ਭੇਟ ਕਰਦੇ ਆ, ਭਾਵ ਕਿ ਇਹ 2.5-3 ਘੰਟੇ ਨਾਮ ਜਪਦੇ ਆ, ਯਕੀਨ ਕਰਕੇ ਜਾਣਿਓ ਜੇ, ਫਿਰ ਬਾਕੀ ਦੇ ਉਹਨਾਂ ਦੇ ਜਿਹੜੇ ਕੰਮ ਧੰਦੇ ਆ ਨਾ, ਮਹਾਰਾਜ ਸੱਚੇ ਪਾਤਸ਼ਾਹ ਆਪ ਵਿੱਚ ਵਰਤ ਕੇ ਕਰਦੇ ਆ, ਸਾਰੇ ਕੰਮ ਕਰਨੇ ਆਸਾਨ ਹੋ ਜਾਂਦੇ ਆ। ਸੋ ਕਿਸੇ ਵੀ ਗੱਲੋਂ ਦੁਖੀ ਪਰੇਸ਼ਾਨ ਨਹੀਂ ਹੋਣਾ, ਮਹਾਰਾਜ ਸੱਚੇ ਪਾਤਸ਼ਾਹ ਜੀ ਹਰ ਵੇਲੇ ਸਾਡੇ ਕੋਲ ਆ, ਬਸ ਉਹਨਾਂ ਨੂੰ ਵੇਖਣ ਵਾਲੀ ਅੱਖ ਚਾਹੀਦੀ ਆ ਤੇ ਇਹ ਅੱਖ ਸਾਡੀ ਉਦੋਂ ਹੀ ਵੇਖ ਪਾਵੇਗੀ ਜਦੋਂ ਅਸੀਂ ਨਾਮ ਸਿਮਰਨ ਦਾ ਪੱਲਾ ਫੜਾਂਗੇ, ਬਾਣੀ ਦਾ ਪੱਲਾ ਫੜਾਂਗੇ। ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ। ਫਿਰ ਦੇਖਿਓ ਜ਼ਿੰਦਗੀ ਦੇ ਵਿੱਚ ਕੋਈ ਵੱਡੇ ਤੋਂ ਵੱਡਾ ਵੀ ਦੁੱਖ ਆ ਜਾਵੇ, ਉਹ ਵੀ ਦੁਖੀ ਨਹੀਂ ਕਰ ਪਾਉਂਦਾ, ਜੀਵਨ ਚੜ੍ਹਦੀ ਕਲਾ ਵਾਲਾ ਬਣ ਜਾਂਦਾ ਹੈ, ਫਿਰ ਕਿਸੇ ਨੂੰ ਕੁਝ ਪੁੱਛਣ ਦੀ ਲੋੜ ਨਹੀਂ ਪੈਂਦੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ, ਤੁਹਾਨੂੰ ਸਮਝ ਲੱਗ ਗਈ ਹੋਵੇਗੀ ਕਿ ਆਪਾਂ ਕਿਹੜੇ ਮੰਤਰ ਬਾਰੇ ਗੱਲ ਕੀਤੀ ਆ। ਆਪਾਂ ਗੱਲ ਕੀਤੀ ਆ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਮੰਤਰ ਬਾਰੇ। ਗੁਰਮੰਤਰ ਭਾਵ ਵਾਹਿਗੁਰੂ ਸ਼ਬਦ। ਇਸ ਸ਼ਬਦ ਦਾ ਜਾਪ ਅੰਮ੍ਰਿਤ ਵੇਲੇ ਉੱਠ ਕੇ 1 ਤੋਂ 1.25 ਘੰਟਾ ਜ਼ਰੂਰ ਕਰੋ, ਨੇਮ ਬਣਾ ਲਓ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਮਿਹਰਾਂ ਬਰਕਤਾਂ ਸੰਭਾਲਿਆਂ ਵੀ ਸੰਭਾਲੀਆਂ ਨਹੀਂ ਜਾਣਗੀਆਂ।